ਕਿ ਚਿੜੀਓ ਕੇ ਸੰਗ ਬਾਜ ਤੜਾਊ, ਸਵਾ ਲੱਖ ਸੇ ਏਕ ਲੜਾਊ, ਤਬੇ ਗੋਬਿੰਦ ਸਿੰਘ।
ਸੇ ਏਕ ਲੜਾਊ ਗੋਬਿੰਦ ਸਿੰਘ।
ਇੱਥੇ ਮੇਰੇ ਮਾਲਕ ਨੇ ਅੱਠ ਅੱਠ ਦੇ ਜਥੇ ਬਣਾ ਕੇ ਭੇਜਣੇ ਆ। ਤੁਸੀਂ ਅੱਠ ਨੂੰ ਦਸ ਲੱਖ ਨਾਲ ਤਕਸੀਮ ਕਰਿਓ, ਇੱਕ ਦੇ ਹਿੱਸੇ ਸਵਾ ਲੱਖ ਆਉਂਦਾ ਹੈ। ਤੇ ਗੁਰੂ ਨੇ ਕਿਹਾ ਤੇ ਮਾਲਕ ਨੇ ਕਰਕੇ ਦਿਖਾਇਆ। ਸਤਿਗੁਰ ਕਹਿੰਦੇ ਮੋਰਚੇ ਸਾਂਭੋ, ਤੇ ਮਾਲਕ ਨੇ ਪਹਿਲੇ ਪਿਆਰੇ ਜਿਹੜੇ ਤੋਰੇ ਨਾ ਜੀ ਜੰਗੇ ਮੈਦਾਨ 'ਚ, ਭਾਈ ਹਿੰਮਤ ਸਿੰਘ ਨੂੰ ਤੋਰਿਆ, ਜਥਾ ਦਿੱਤਾ, ਨਾਲ ਸੱਤ ਸਿੱਖ ਦਿੱਤੇ। ਸਤਿਗੁਰ ਨੇ ਗੜੀ ਦਾ ਆਪ ਦਰਵਾਜ਼ਾ ਖੋਲ੍ਹਿਆ ਤੇ ਮਾਲਕ ਨੇ ਜਕਾਰਾ ਲਾਇਆ, ਸਿੱਖਾਂ ਨੇ ਜਕਾਰੇ ਲਾਏ, ਜਕਾਰੇ ਨਾਲ ਗੜੀ ਗੂੰਜੀ।
ਗੜੀ ਗੁੰਜ।
ਜਦੋਂ ਭਾਈ ਹਿੰਮਤ ਸਿੰਘ ਜੰਗੇ ਮੈਦਾਨ 'ਚ ਗਿਆ, ਕਈਆਂ ਦੇ ਆਹੂ ਲਾਏ ਜੀ, ਕਈਆਂ ਦੇ, ਜਿਵੇਂ ਕਿ ਮੂਲੀਆਂ ਗਾਜਰਾਂ ਨਹੀਂ ਆਪਾਂ ਕੱਟਦੇ, ਏਦਾਂ ਸਿਰ ਕੱਟ ਕੱਟ ਕੇ ਪਰਾਂ ਮਾਰੇ।
ਹੂੰ
ਪਰ ਆਖਰ ਨੂੰ ਕੀ ਹੋਣਾ ਸੀਗਾ? ਜੋ ਬਹੁਤਿਆਂ ਵਿੱਚ ਥੋੜ੍ਹਿਆਂ ਦਾ ਹਾਲ ਹੋਣਾ ਸੀਗਾ।
ਹੂੰ
ਲੰਮਾ ਸਮਾਂ ਲੜ ਕੇ ਭਾਈ ਹਿੰਮਤ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਆ ਤੇ ਸਿੱਖ ਗੜੀ 'ਚ ਜਕਾਰੇ ਲਾਉਂਦੇ ਆ।
ਵਾਹਿਗੁਰੂ।
ਉਧਰ ਸ਼ਹੀਦੀ ਹੋ ਰਹੀ, ਉਧਰ ਜਕਾਰੇ ਲੱਗ ਰਹੇ ਆ।
ਜਕਾਰੇ ਲੱਗ ਰਹੇ।
ਭਾਈ ਹਿੰਮਤ ਸਿੰਘ ਤੋਂ ਬਾਅਦ ਭਾਈ ਮੋਹਕਮ ਸਿੰਘ ਜਾਂਦੇ ਆ ਜੀ, ਉਹ ਸ਼ਹੀਦੀ ਦਾ ਜਾਮ ਪੀਂਦੇ ਆ। ਭਾਈ ਮੋਹਕਮ ਸਿੰਘ ਤੋਂ ਬਾਅਦ ਭਾਈ ਸਾਹਿਬ ਸਿੰਘ ਜੀ ਜਾਂਦੇ ਆ, ਉਹ ਸ਼ਹੀਦੀ ਦਾ ਜਾਮ ਪੀਂਦੇ ਆ। ਜਦੋਂ ਵੀਹ ਇੱਕੀ ਸਿੱਖ ਸ਼ਹੀਦ ਹੋ ਗਏ ਨਾ ਜੀ, ਹੁਣ ਕਿਹਨੇ ਜਾਣਾ? ਤੇ ਬਾਬਾ ਅਜੀਤ ਸਿੰਘ ਜੀ guru gobind singh ਕੋਲ ਆਉਂਦੇ ਆ, ਕਹਿੰਦੇ ਸਤਿਗੁਰ ਇੱਕ ਪੰਕਤੀ ਮੇਰੇ ਦਿਮਾਗ 'ਚ ਚੱਲ ਰਹੀ ਹੈ, ਮੈਨੂੰ ਅਰਥ ਕਰਕੇ ਦਿਖਾਓ। ਤੇ ਗੁਰੂ ਮਹਾਰਾਜ ਜੀ ਕਹਿੰਦੇ ਮਾਹੌਲ ਕਿੱਦਾਂ ਤੇ ਪੁੱਤਰ ਤੂੰ ਪੰਕਤੀ ਪੁੱਛ ਰਿਹਾ ਹੈ, ਚੱਲ ਦੱਸ ਕੀ ਪੰਕਤੀ ਹੈ। ਤੇ ਭਾਈ ਸਤਿਗੁਰ ਜੀ ਖੜੇ ਆ ਜੀ ਤੇ ਬਾਬਾ ਅਜੀਤ ਸਿੰਘ ਜੀ ਆਖਦੇ ਆ ਕਿ ਸਤਿਗੁਰ ਦੀ ਇੱਕ ਪੰਕਤੀ ਆ ਕਿ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾ ਪੁੱਤਾਂ ਭਾਈਆਂ।
ਹੂੰ
ਇਹਦੇ ਅਰਥ ਕੀ ਹੈ? ਸਤਿਗੁਰ ਕਹਿੰਦੇ ਇਹਦੇ ਅਰਥ ਹੈ ਕਿ ਸਤਿਗੁਰ ਨੂੰ, ਗੁਰੂ ਨੂੰ ਜਿੰਨੇ ਆਪਣੇ ਸਿੱਖ ਪਿਆਰੇ ਓਨੇ ਹੀ ਪੁੱਤਰ ਪਿਆਰੇ, ਜਿੰਨੇ ਭਾਈ ਪਿਆਰੇ ਓਨੇ ਹੀ ਪੁੱਤਰ ਪਿਆਰੇ ਆ।
ਪੁੱਤਰ ਪਿਆਰ।
ਤੇ ਮਾਲਕ ਜੀ ਜੇ ਪੁੱਤ ਤੇ ਸਿੱਖ ਬਰਾਬਰ ਦੇ ਪਿਆਰੇ ਆ ਤੇ ਸ਼ਹੀਦਾਂ ਦੀ ਲਿਸਟ ਦੇ ਵਿੱਚ ਸਿੱਖਾਂ ਦਾ ਨਾਮ ਲਿਖਾਤਾ ਤੇ ਆਪਣੇ ਪੁੱਤਰਾਂ ਦਾ ਨਾਮ ਕਿਉਂ ਨਹੀਂ ਲਿਖਵਾ ਰਹੇ?
ਵਾਹਿਗੁਰੂ।
ਬਹੁਤ ਵੱਡੀ ਗੱਲ ਸੀਗੀ ਜੀ।
ਬਹੁਤ ਵੱਡੀ ਗੱਲ।
ਸਤਿਗੁਰ ਕਹਿੰਦੇ ਸ਼ਾਬਾਸ਼ ਪੁੱਤਰ, ਮੈਂ ਤੇਰੀ ਵੇਟ ਕਰਦਾ ਸੀ, ਉਡੀਕ ਕਰਦਾ ਸੀ ਤੂੰ ਖੁਦ ਆਵੇ।
ਹੂੰ
ਜੇ ਮੈਂ ਤੈਨੂੰ ਆਵਾਜ਼ ਮਾਰ ਕੇ ਬੁਲਾਉਂਦਾ ਨਾ, ਸ਼ਾਇਦ ਕੱਲ੍ਹ ਇਤਿਹਾਸ 'ਚ ਲਿਖਿਆ ਰਹਿ ਜਾਂਦਾ ਕਿ ਲਾਡਲੇ ਪੁੱਤਰ ਸੀਗੇ, ਆਗਿਆਕਾਰੀ ਪੁੱਤਰ ਸੀਗੇ, ਗੁਰੂ ਦੀ ਆਗਿਆ ਵਿੱਚ ਚਲੇ ਗਏ।
ਹੂੰ
ਪਰ ਹੁਣ ਸਿੱਖਾਂ ਦਾ ਸਿਰ ਉੱਚਾ ਹੋਣਾ ਹੈ। ਗੁਰੂ ਨੇ ਆਪਣੇ ਪੁੱਤਰਾਂ ਨੂੰ ਆਵਾਜ਼ ਨਹੀਂ ਮਾਰੀ, ਗੁਰੂ ਦੇ ਪੁੱਤਰ ਆਪ ਅੱਗੇ ਆਏ।
ਹੂੰ
ਅੱਜ ਵੀ ਦੇਖੋ ਨਾ, ਕੋਈ ਕਿਸੇ ਥਾਂ ਤੇ ਮੋਰਚਾ ਲੱਗਿਆ ਹੋਵੇ, ਉਹਦੀ ਕਿਸੇ ਨੂੰ ਆਵਾਜ਼ ਥੋੜ੍ਹੀ ਮਾਰਦੇ ਆ ਕਿ ਆਓ।
ਹੂੰ ਆਓ।
ਆਪੇ ਨੌਜਵਾਨ ਸਾਡੇ ਸਿਰਾਂ ਤੇ ਬੰਨ੍ਹ ਕੇ ਪਟਕੇ, ਜੈਸੇ ਚਾਹੇ ਮੁੱਖ ਤੇ ਦਾੜ੍ਹੀ ਨਹੀਂ ਹੈ, ਕੇਸ ਨਹੀਂ ਹੈ, ਫਿਰ ਵੀ ਸਿਰਾਂ ਤੇ ਕੇਸ ਕੀ ਪਟਕੇ ਬੰਨ੍ਹ ਕੇ ਆ ਜਾਂਦੇ ਆ।
ਹੂੰ
ਉਹ ਬਾਬਾ ਅਜੀਤ ਸਿੰਘ ਦੀ ਤੋਰੀ ਹੋਈ ਪਿਰਤ ਹੈ।
ਜਦੋਂ ਵੀ ਕੌਮ ਤੇ ਭੀੜਾਂ ਪੈਣੀ ਹੈ ਤੇ ਤੁਹਾਨੂੰ ਅਸੀਂ ਆਵਾਜ਼ ਨਹੀਂ ਮਾਰਨੀ, ਆਵਾਜ਼ ਮਾਰਦਾ ਵੀ ਨਹੀਂ ਕੋਈ, ਤੇ ਆਪ ਨੌਜਵਾਨ ਸਿਰ ਤੇ ਦਸਤਾਰਾ ਸਜਾ ਕੇ ਆਪ ਮੋਰਚੇ 'ਚ ਸ਼ਾਮਲ ਹੁੰਦੇ ਆ।
ਹੂੰ।
ਬਾਬਾ ਅਜੀਤ ਸਿੰਘ ਕਹਿੰਦੇ ਮੈਂ ਜਾਵਾਂਗਾ। ਸਤਿਗੁਰ ਬੜੇ ਖੁਸ਼ ਹੋਏ ਜੀ। ਮਾਲਕ ਜੀ ਕਹਿੰਦੇ ਆ ਪੁੱਤਰ ਮੈਂ ਤੈਨੂੰ ਤਿਆਰ ਕਰਾਂ। ਦੇਖੋ ਸਾਢੇ ਕੁ ਸਤਾਰਾਂ ਸਾਲ ਦੀ ਉਮਰ, ਅਠਾਰਾਂ ਸਾਲ ਦੇ ਨੇੜੇ ਉਮਰ ਹੈ, ਜਵਾਨ ਹੋ ਗਿਆ ਪੁੱਤ। ਜਦੋਂ ਘਰ 'ਚ ਪੁੱਤ ਜਵਾਨ ਹੋ ਜਾਵੇ, ਦਾੜ੍ਹੀ ਫੁੱਟਣ ਲੱਗ ਜਾਵੇ, ਘਰ 'ਚੋਂ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਕਿ ਹੁਣ ਤੇਰਾ ਵਿਆਹ ਕਰ ਦੇਣਾ ਆ, ਤੇਰੇ ਵਾਸਤੇ ਹੁਣ ਆਪਾਂ ਕੁੜੀ ਲੱਭਦੇ ਆ ਭਾਈ ਕੋਈ।
ਵਿਆਹ ਕਰ ਦੇਣਾ।
ਤੇ ਘਰੇ ਹੁੰਦੀਆਂ ਨਹੀਂ ਹੋਣੀਆਂ ਗੱਲਾਂ ਜੀ? ਹੁੰਦੀਆਂ ਹੋਣਗੀਆਂ। ਮਾਤਾ ਸੁੰਦਰ ਕੌਰ ਕਰਦੀ ਹੋਣੀ ਹੈ, ਮਾਤਾ ਸਾਹਿਬ ਕੌਰ ਕਰਦੀ ਹੋਣੀ ਹੈ, ਤੇ ਮਾਤਾ ਗੁਜਰ ਕੌਰ ਸੋਚਦੀ ਹੋਣੀ ਹੈ ਮੇਰਾ ਪੋਤਾ ਜਵਾਨ ਹੋ ਗਿਆ, ਹੁਣ ਲੰਬਾ ਲੰਜਾ ਹੋ ਗਿਆ, ਮੈਂ ਇਹਦਾ ਵਿਆਹ ਕਰਨਾ।
ਵਾਹ।
ਪਰ ਅੱਜ ਵੀ ਵਿਆਹ ਹੋਣ ਲੱਗਾ, ਅੱਜ ਮੌਤ ਲਾੜੀ ਨਾਲ ਵਿਆਹ ਹੋਣ ਲੱਗਾ। ਪਰ ਫਰਕ ਇੰਨਾ ਆ ਕਿ ਜੇ ਦੁਨਿਆਵੀ ਲਾੜੀ ਨੂੰ ਵਿਆਹ ਕੇ ਲੈ ਕੇ ਆਉਂਦੇ, ਉਹ ਲਾੜੀ ਦੇ ਨਾਲ ਹੀ ਘਰੇ ਆ ਜਾਂਦੇ, ਤੇ ਅੱਜ ਜਿਹੜੀ ਮੌਤ ਲਾੜੀ ਨੂੰ ਵਿਆਹੁਣ ਜਾਣਾ ਆ, ਉਹ ਲਾੜੀ ਇੰਨੀ ਚਲਾਕ ਹੈ, ਉਹਨੇ ਆਪਣੇ ਨਾਲ ਲੈ ਜਾਣਾ ਆ।
ਹੂੰ। ਨਾਲ ਲੈ ਜਾਣਾ।
ਉਹ ਫਰਕ ਇੰਨਾ ਕੁ ਹੈ। ਤੇ ਗੁਰੂ ਮਾਲਕ ਜੀ ਨੇ ਕਲਗੀ ਸਜਾਈ, ਦਸਤਾਰਾਂ ਸਜਾਈਆਂ, ਤਿਆਰ ਕੀਤਾ ਆਪਣੇ ਪੁੱਤਰ ਨੂੰ। ਤੇ ਬਾਬਾ ਅਜੀਤ ਸਿੰਘ ਦਾ ਨਾਮ ਰੱਖਿਆ ਸੀਗਾ ਜਦੋਂ ਪਹਿਲਾ ਯੁੱਧ ਜਿੱਤਿਆ ਸੀ ਗੁਰੂ ਮਾਲਕ ਨੇ ਭੰਗਾਣੀ ਦਾ, ਉਦੋਂ ਜਨਮ ਹੋਇਆ ਸੀਗਾ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਦਾ।
ਹੂੰ। ਹੂੰ।
ਜੰਗ ਜਿੱਤਣ ਕਰਕੇ ਨਾਮ ਰੱਖਿਆ ਸੀਗਾ ਅਜੀਤ ਸਿੰਘ।
ਹੂੰ।
ਤੇ ਬਾਬਾ ਅਜੀਤ ਸਿੰਘ ਨੇ ਕਿਹਾ ਸੀਗਾ, ਬਾਪੂ ਫਿਕਰ ਨਾ ਕਰੀ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤੋ ਹਾਰ ਕੇ ਜੀਤਾ ਨਹੀਂ ਆਊਂਗਾ।
ਤਾਂ ਨਹੀਂ ਜਾਊਂਗਾ।
ਤੇਰਾ ਪੁੱਤਰ ਹੈ ਮੈਂ, ਚੱਲਿਆ ਜੰਗੇ ਮੈਦਾਨ 'ਚ, ਜਿੱਤਣਾ ਮੈਂ ਜੰਗੇ ਮੈਦਾਨ ਨੂੰ ਜਿੱਤਣਾ ਮੈਂ, ਜੇ ਮੈਨੂੰ ਕਿਸੇ ਨੇ ਜਿੱਤ ਲਿਆ ਤੇ ਮੁੜ ਕੇ ਮੈਂ ਤੇਰੇ ਕੋਲ ਜਿਉਂਦਾ ਨਹੀਂ ਆਵਾਂਗਾ। ਮਾਲਕ ਨੇ ਪੰਜ ਵਾਰੀ ਮੂੰਹ ਚੁੰਮਿਆ ਜੀ ਬਾਬਾ ਅਜੀਤ ਸਿੰਘ ਦਾ। ਤੇ ਬਾਬਾ ਅਜੀਤ ਸਿੰਘ ਨੇ ਕਿਹਾ ਕਿ ਬਾਪੂ ਪਿਆਰ ਆ ਰਿਹਾ ਮੇਰੇ ਤੇ, ਭੇਜਣ ਨੂੰ ਜੀ ਨਹੀਂ ਕਰਦਾ। ਤੇ guru gobind singh ਨੇ ਕਿਹਾ, ਸੰਗਤ ਜੀ ਬਹੁਤ ਕਮਾਲ ਦੀ ਗੱਲ ਸਤਿਗੁਰ ਨੇ ਕਹੀ। ਕਹਿੰਦੇ ਪੁੱਤਰ ਤੂੰ ਜਵਾਨ ਸੀਗਾ, ਤੇਰਾ ਅਸੀਂ ਵਿਆਹ ਕਰਨਾ ਸੀਗਾ, ਅੱਜ ਪਰਿਵਾਰ ਸਾਰਾ ਅਲੱਗ-ਅਲੱਗ ਹੈ, ਅੱਜ ਵੀ ਤੂੰ ਬਰਾਤ ਚੜ੍ਹਨ ਲੱਗਾ, ਤੂੰ ਘੋੜੀ ਚੜ੍ਹਨ ਲੱਗਾ, ਤੇ ਅੱਜ ਤੇਰਾ ਪੰਜ ਵਾਰੀ ਮੂੰਹ ਤਾਂ ਚੁੰਮਿਆ, ਪਹਿਲੀ ਵਾਰ ਤੇਰਾ ਮੂੰਹ ਚੁੰਮਿਆ ਤੇਰੇ ਦਾਦੇ ਦਾ ਪਿਆਰ। ਜੇ ਤੈਨੂੰ ਘੋੜੀ ਚੜ੍ਹਦੇ ਨੂੰ ਤੇਰਾ ਦਾਦਾ ਦੇਖਦਾ, guru teg bahadur ਪਾਤਸ਼ਾਹ ਤੈਨੂੰ ਪਿਆਰ ਨਾ ਦਿੰਦਾ? ਜੇ ਪਰਿਵਾਰ ਇਕੱਠਾ ਹੁੰਦਾ ਤੇ ਪਿਆਰ ਦਿੰਦਾ, ਇਹ ਦਾਦੇ ਦਾ ਪਿਆਰ। ਦੂਜੀ ਵਾਰੀ ਤੇਰਾ ਮੂੰਹ ਚੁੰਮਿਆ ਤੇਰੀ ਦਾਦੀ ਮਾਤ ਗੁਜਰ ਕੌਰ ਦਾ ਪਿਆਰ।
ਹੂੰ।
ਤੀਜਾ ਤੇਰਾ ਮੂੰਹ ਚੁੰਮਿਆ ਤੇਰੇ ਪਿਓ ਦਾ ਪਿਆਰ। ਚੌਥੀ ਵਾਰ ਤੇਰਾ ਮੂੰਹ ਚੁੰਮਿਆ ਤੇਰੀ ਮਾਵਾਂ ਦਾ ਪਿਆਰ।
ਮਾਵਾਂ ਦਾ ਪਿਆਰ।
ਪੰਜਵੀਂ ਵਾਰ ਤੇਰਾ ਮੂੰਹ ਚੁੰਮਿਆ ਤੇਰੇ ਛੋਟੇ ਭਰਾਵਾਂ ਦਾ ਪਿਆਰ।
ਹੂੰ।
ਕਿੰਨਾ ਚਾਅ ਹੋਣਾ ਸੀਗਾ ਬਾਬਾ ਜ਼ੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਨੂੰ, ਤਾਂ ਤੇਰਾ ਮੂੰਹ ਪੰਜ ਵਾਰੀ ਚੁੰਮਿਆ। ਹੁਣ ਸਾਰੀ ਗੜੀ ਦੇ ਵਿੱਚ ਸਨਾਟਾ ਛਾ ਗਿਆ, ਇਹ ਕੀ ਹੋਣ ਲੱਗਾ?
ਹੂੰ।
ਸਤਿਗੁਰ ਨੇ ਆਪ ਦਰਵਾਜ਼ਾ ਖੋਲ੍ਹਿਆ, ਕਿਸੇ ਨੇ ਜੈਕਾਰਾ ਨਹੀਂ ਲਾਇਆ ਜੀ। ਉਹ ਸਾਰਿਆਂ ਦੇ ਗਲੇ ਭਰ ਗਏ ਕਿ ਸਤਿਗੁਰ ਆਪਣਾ ਪੁੱਤਰ ਤੋਰਨ ਲੱਗੇ ਆ। ਇਹ ਪਹਿਲੀ ਵਾਰ ਹੋਣ ਲੱਗਾ ਦੁਨੀਆ। ਤੁਸੀਂ ਦੁਨੀਆ ਦੇ ਵਰਕੇ ਪੜ੍ਹ ਕੇ ਦੇਖੋ ਇਤਿਹਾਸਾਂ ਦੇ, ਜਦੋਂ ਪੁੱਤਰਾਂ ਤੇ ਗੱਲ ਆਈ, ਔਲਾਦ ਤੇ ਗੱਲ ਆਈ, ਵੱਡੇ ਵੱਡੇ ਰਹਿਬਰ ਵੀ ਡੋਲ ਗਏ, ਅਰਜਨ ਵਰਗੇ ਡੋਲ ਗਏ, ਡੋਲੇ ਇੱਥੇ ਵੱਡੇ ਵੱਡੇ ਆਪਣੇ ਆਪ ਨੂੰ ਸੂਰਮੇ ਕਹਾਉਣ ਵਾਲੇ ਡੋਲੇ ਇੱਥੇ।
ਡੋਲ ਗਏ।
ਪਰ guru gobind singh ਆਪਣੇ ਹੱਥੀਂ ਤਿਆਰ ਕਰਕੇ ਆਪਣਾ ਪੁੱਤ ਤੋਰ ਰਿਹਾ ਆ, ਤੇ guru gobind singh ਵਰਗਾ ਯੋਧਾ ਕਿੱਥੇ ਮਿਲਣਾ ਸਾਨੂੰ? ਸਤਿਗੁਰ ਨੇ ਤੋਰਿਆ ਜੀ, ਸਤਿਗੁਰ ਨੇ ਆਪ ਜੈਕਾਰਾ ਲਾਇਆ। ਲੰਮਾ ਸਮਾਂ ਬਾਬਾ ਅਜੀਤ ਸਿੰਘ ਜੀ ਲੜ ਕੇ, ਮੈਂ ਗੱਲ ਨੇੜੇ ਕਰਾਂ, ਲੰਬਾ ਸਮਾਂ ਲੜ ਕੇ ਸਾਰੇ ਹੈਰਾਨ ਸੀਗੇ, ਹਾਏ ਦੁਹਾਈ ਮੱਚ ਗਈ, guru gobind singh ਦਾ ਪੁੱਤਰ, guru gobind singh ਦਾ ਪੁੱਤਰ, ਪਕੜ ਲਓ। ਸਾਰਿਆਂ ਦੇ ਮਨ ਵਿੱਚ ਸੀ ਮੈਂ ਤੀਰ ਮਾਰਾਂ, ਮੈਂ ਕਿਰਪਾਨ ਮਾਰਾਂ, ਮੈਂ ਨੇਜਾ ਮਾਰਾਂ। ਜੋਗੀ ਸਾਹਿਬ ਨੇ ਲਿਖਿਆ ਕਿ ਬਾਬਾ ਅਜੀਤ ਸਿੰਘ ਨੇ ਪਹਿਲਾਂ ਤੀਰਾਂ ਨਾਲ ਵਿੰਨੇ, ਫਿਰ ਬਾਬਾ ਅਜੀਤ ਸਿੰਘ ਨੇ ਕਿਰਪਾਨ ਨਾਲ ਕਈਆਂ ਦੇ ਆਹੂ ਲਾਏ, ਫਿਰ ਨੇਜੇ ਨਾਲ, ਫਿਰ ਨੇਜੇ ਦੀ ਮੂਹਰੇ ਵਾਲੀ ਜਦੋਂ ਟੁੱਟ ਜਾਂਦੀ ਹੈ ਕਣੀ, ਫਿਰ ਸੋਟੀ ਨਾਲ ਕਈਆਂ ਨੂੰ ਮਾਰਿਆ।
ਟੁੱਟ ਜਾਂਦੇ ਗਾਣੇ।
ਜਦੋਂ ਨਿਹੱਥੇ ਹੋ ਜਾਂਦੇ ਆ ਬਾਬਾ ਅਜੀਤ ਸਿੰਘ ਜੀ, ਫਿਰ ਲੱਗਦੇ ਵਾਰ ਉਹਨਾਂ ਨੇ ਕੀਤੇ, ਕਿਸੇ ਨੇ ਤੀਰ ਮਾਰਿਆ, ਕਿਸੇ ਨੇ ਕੁਝ ਮਾਰਿਆ। ਦੱਸੋ ਆਪਣੇ ਬੱਚਿਆਂ ਨੂੰ ਸੰਗਤ ਜੀ, ਫਲਾਣੇ ਦੇ ਜੀ ਪੈਂਤੀ ਫੱਟ ਹੋਏ ਜੀ, ਫਲਾਣੇ ਦੇ ਜੀ ਚਾਲੀ ਫੱਟ ਲੱਗੇ ਜਿਸਮ ਤੇ, ਉਹ ਏਡਾ ਵੱਡਾ ਯੋਧਾ। ਬਾਬਾ ਅਜੀਤ ਸਿੰਘ ਦੇ ਜਿਸਮ ਤੇ ਤਿੰਨ ਸੌ ਬਾਨਵੇਂ ਤੀਰ ਵੱਜੇ,
ਵਾਹਿਗੁਰੂ। ਤਿੰਨ ਸੌ ਬਾਨਵੇਂ।
ਤਿੰਨ ਸੌ ਬਾਨਵੇਂ ਤੀਰ ਵੱਜੇ, ਛਾਤੀ ਬਿੰਨੀ ਹੋਈ ਸੀ ਪੂਰੀ। ਤੇ ਬਾਪੂ ਦੀ ਗੱਲ ਯਾਦ ਆਈ, ਜਦੋਂ ਪੁੱਤਰ ਸ਼ਹੀਦ ਹੋਣਾ ਤੇ ਮੈਨੂੰ ਫਤਿਹ ਬੁਲਾਈ। ਤੀਰ ਬਿੰਨੇ ਹੋਏ ਛਾਤੀ ਵਿੱਚ, ਤੇ guru gobind singh ਉੱਪਰ ਖੜੇ ਦੇਖਦੇ ਆ ਆਪਣੇ ਪੁੱਤਰ ਨੂੰ ਸ਼ਹੀਦ ਹੁੰਦੇ, ਤੇ ਮਾਲਕ ਵੱਲ ਦੇਖ ਕੇ ਫਤਿਹ ਬੁਲਾਈ। ਮੱਧਮ ਜੀ ਆਵਾਜ਼ 'ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਸ਼ਹੀਦ ਹੋ ਜਾਂਦੇ ਆ ਤੇ ਉੱਪਰੋਂ guru gobind singh ਮਾਲਕ ਜੀ ਬੋਲਦੇ ਆ ਜੀ।